ਭਰਾ ਬਣ ਕੇ ਕੋਈ ਦਵਾਈ ਦੱਸ ਯਾਰ।
ਜਰ ਕੀ ਹੁੰਦਾ ਹੈ? ਸੁੰਡੀ ਮਾਰਨ ਦੀ ਮੈਂ ਜੁਰਤ ਤਾਂ ਰੱਖਦਾ, ਪਰ ਮੈਂ ਖਾਸਾ ਵੱਡਾ ਆਦਮੀ ਐ, ਤੇਰਾ ਤੇ ਮੇਰਾ ਮੇਲ ਨਹੀਂ ਹੈਗਾ। ਜੇ ਸੁੰਡੀ ਮਾਰਨੀ ਹੈ ਕਣਕ ਦੇ ਵਿੱਚੋਂ ਤਾਂ ਚਾਰ ਬੰਦੇ ਮੇਰੇ ਕੋਲ ਘਰ ਲੈ ਕੇ ਆਵੀਂ, ਮੈਂ ਉਹਨਾਂ ਨਾਲ ਗੱਲ ਕਰੂੰਗਾ ਜਿਹੜੇ ਮੇਰੇ ਬਰੋਬਰ ਦੇ ਹੋਏ। ਤੇਰੇ ਵਰਗੇ ਨਾਲ ਮੈਂ ਗੱਲ ਨਹੀਂ ਕਰਦਾ।
ਅੱਛਾ ਬਾਈ ਯਾਰ, ਉਹ ਪਤੰਦਰਾ, ਤੂੰ ਨਾ ਮਿੱਟੀ ਦੀ ਢੇਰੀ ਐ, ਐਦੂੰ ਵੱਧ ਤੂੰ ਕੁਛ ਵੀ ਨਹੀਂ ਹੈਗਾ, ਹੈਂ। ਬਾਕੀ ਨਾ ਤੂੰ ਰਾਵਣ ਤੋਂ ਵੱਡਾ ਤਾਂ ਨਹੀਂ ਜਿਹਦੀ ਲੰਕਾ ਸੋਨੇ ਦੀ ਸੀ, ਸਿਕੰਦਰ ਤੋਂ ਵੱਡਾ ਤਾਂ ਨਹੀਂ ਜਿਹੜਾ ਦੁਨੀਆ ਜਿੱਤਣ ਆਇਆ ਤੇ ਰਾਹ 'ਚ ਹੀ ਖੱਪ ਗਿਆ, ਉਹਦਾ ਪਤਾ ਹੀ ਨਹੀਂ ਲੱਗਿਆ। ਬਾਕੀ ਵੱਡਾ ਮੈਂ ਤੈਨੂੰ ਫੇਰ ਮੰਨੂਆ ਜੇ ਤੇਰੇ ਮਰੇ ਤੋਂ ਬਾਅਦ ਤੇਰੇ ਘਰ ਦੇ ਕਹਿ ਦੇਣ ਵੀ ਭਾਈ ਇਹਨੂੰ 2 ਘੰਟੇ ਵੱਧ ਰੱਖ ਲਓ, ਸਾਡਾ ਕਾਲਾ ਤਾਂ ਬਾਹਲਾ ਵੱਡਾ ਆਦਮੀ ਐ। ਵੱਡਾ ਫੇਰ ਮੰਨਾਂ ਜੇ ਧਰਤੀ ਜਵਾਬ ਦੇ ਦੇ ਵੀ ਮੈਂ ਨਹੀਂ ਭਾਈ ਇਹਨੂੰ ਸਾਂਭ ਸਕਦੀ, ਵੀ ਇਹ ਤਾਂ ਖਾਸਾ ਵੱਡਾ ਆਦਮੀ ਐ, ਹੈਂ। ਬਾਕੀ ਨਾ ਸ਼ਮਸ਼ਾਨ ਘਾਟ 'ਚ ਗੇੜਾ ਮਾਰੀਂ, 7-7 ਫੁੱਟੀਆਂ ਜਿਹੜੀਆਂ ਲਪਟਾਂ ਮੱਚਦੀਆਂ ਨਾ, ਉਹਨਾਂ।